ਵੇਖ ਲਾ ਪੁੱਤ, ਮੇਰਾ ਨੱਕ ਨਾ ਕਟਵਾ ਦੀਂ, ਜਿੱਤਣਾ ਹੀ ਓ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਮੇਰੇ ਭਰਾ ਨੇ ਜਿੱਤਣਾ ਵਾ।
ਲਵਲੀ ਪੁੱਤ, ਆਖਰੀ ਵਾਰੀ ਓ, ਵੇਖ ਲਈ ਹੁਣ।
ਰੁਪਿੰਦਰ।
ਹਾਂਜੀ।
ਕਿੰਨਾ ਕੁ ਟਾਈਮ ਲੱਗਣਾ ਹੋਰ?
ਬਸ ਬਸ, ਹੋ ਗਈ ਆ।
ਬਹੁਤ ਸਾਰੇ ਜਣੇ ਉਡੀਕਣ ਡੇ ਆ ਬਾਹਰ।
ਚਲੋ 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 ਫਿਰ।
ਰੁਪਿੰਦਰ, ਅੱਜ ਨਾ ਤੇਰਾ ਪਹਿਲਾ ਦਿਨ ਵਾ।
ਹਾਂਜੀ।
ਤੇ ਮੰਮੀ ਡੈਡੀ ਕੋਲ ਨਾ ਤੂੰ ਹੋ ਰਹਿਣਾ ਵਾ। ਮੈਂ ਤੇ ਮੁੜ ਕੇ ਡਿਊਟੀ ਤੇ ਚਲ ਜਾਣਾ ਵਾ।
ਹਾਂਜੀ।
ਵੱਧ ਤੋਂ ਵੱਧ ਨਾ ਮੇਰੇ 15-20 ਦਿਨ ਹੋਰ ਵਾ। ਤੇ ਬਾਕੀ ਇਹ ਆ ਵੀ ਮੰਮੀ ਡੈਡੀ ਜਿੱਦਾਂ ਵੀ ਕਹਿਣਗੇ ਨਾ, ਉਦਾਂ ਹੀ ਤੂੰ ਮੰਨਣੀ ਆ। ਠੀਕ ਆ ਨਾ?
ਹਾਂਜੀ, ਨਹੀਂ ਕੋਈ ਗੱਲ ਨਹੀਂ। ਮੇਰੀ ਨਾ ਗੱਲ ਸੁਣੋ ਇੱਕ, ਹਾਲੇ ਨਾ ਨਵੇਂ ਨਵੇਂ ਨਾ ਮੈਨੂੰ ਕੁਝ ਪਤਾ ਨਹੀਂ ਲੱਗਣਾ, ਤੇ ਜਿਹੜੇ ਰਿਸ਼ਤੇਦਾਰਾਂ ਦੀ ਮੈਨੂੰ ਨਹੀਂ ਨਾ ਪਛਾਣ ਹੈਗੀ, ਤੇ ਤੁਸੀਂ ਮੈਨੂੰ ਦੱਸਦੇ ਰਹੋ।
ਉਹ ਕੋਈ ਗੱਲ ਨਹੀਂ, ਤੂੰ ਨਾ ਫਿਕਰ ਨਾ ਕਰ, ਮੈਂ ਸਾਰਾ ਕੁਝ ਤੈਨੂੰ ਦੱਸ ਦੂੰਗਾ। ਤੇ ਮੈਂ ਚੱਲਿਆ ਬਾਹਰ, ਤੇ ਮੇਰੇ ਮਗਰ ਹੀ ਆ ਜਾਓ ਤੁਸੀਂ।
ਹਾਂਜੀ, ਕੋਈ ਨਹੀਂ, ਮੈਂ ਆ ਗਈ।
ਮੰਮੀ ਜੀ, ਕੀ ਸੋਚਣ ਡੇ ਜੀ?
ਕੁਛ ਨਹੀਂ ਪੁੱਤ, ਸੋਚਣਾ ਕੀ ਆ।
ਚਾਹ ਫੜੋ।
ਕੋਈ ਨੀ, ਪੀ ਲੈਂਦੀ।
ਮੰਮੀ ਜੀ, ਐਦਾਂ ਚੁੱਪ ਕਰਕੇ ਨਾ ਬੈਠਿਆ ਕਰੋ। ਜਦੋਂ ਤੁਸੀਂ ਚੁੱਪ ਕਰਕੇ ਬੈਠੇ ਹੁੰਦੇ ਜੇ ਨਾ, ਤੇ ਸਾਨੂੰ ਵੀ ਫਿਕਰ ਹੁੰਦੀ ਆ। ਜੇ ਕੋਈ ਦਿਲ 'ਚ ਗੱਲ ਆ ਜਾਂ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਆ, ਤੇ ਸਾਨੂੰ ਦੱਸਿਆ ਕਰੋ। ਜੇ ਮੈਨੂੰ ਨਹੀਂ ਦੱਸਣੀ, ਤੇ ਇਹਨਾਂ ਨਾਲ ਤੇ ਤੁਸੀਂ ਗੱਲ ਕਰ ਹੀ ਸਕਦੇ ਜੀ।
ਨਾ ਪੁੱਤ, ਮੈਂ ਸੋਚਣਾ ਕੀ ਆ? ਰੱਬ ਵੇਖ ਕਿੱਡੇ ਸੋਹਣੇ ਸਾਰੇ ਕੰਮ ਕਰਨ ਡਿਆ, ਵਧੀਆ ਕਰ ਦਿੱਤੇ ਨੇ। ਇਹੋ ਹੀ ਜ਼ਿੰਮੇਵਾਰੀ ਸੀ ਇੰਦਰ ਦੀ, ਤੇ ਚੱਲ ਵਧੀਆ ਹੋ ਗਿਆ ਵਾ, ਉਹ ਵੀ ਚੱਲ ਵਿਆਹੀ ਗਈ ਆ। ਪਿਓ ਤੇਰਾ ਜਿੰਦਾ ਹੁੰਦਾ ਤੇ ਚੱਲ ਉਹ ਵੀ ਵਿਚਾਰੇ ਨੂੰ ਬੜੀ ਹੁੰਦੀ ਸੀ ਚਾਅ, ਕਦੀ ਉਹਨੇ ਨਿੱਕੇ ਨਿੱਕੇ ਕੱਪੜੇ ਲੈਣੇ, ਕਦੀ ਕੁਛ, ਕਦੀ ਕੁਛ ਕਰਨਾ, ਤੇ ਚਲੋ ਉਹ ਵੀ ਵੇਖਦਾ ਕਿਤੇ ਤੇ ਉਹਨੂੰ ਵੀ ਖੁਸ਼ੀ ਹੁੰਦੀ, ਹੈਨਾ?
ਮੰਮੀ ਜੀ, ਡੈਡੀ ਜੀ ਦੀ ਕਮੀ ਤੇ ਨਹੀਂ ਅਸੀਂ ਪੂਰੀ ਕਰ ਸਕਦੇ ਤੇ ਨਾ ਹੀ ਸਾਡੇ ਕੋਲੋਂ ਹੋਣੀ ਆ। ਬਾਕੀ ਇਹ ਗੱਲ ਪੱਕੀ ਆ, ਉਹ ਜਿੱਥੇ ਵੀ ਹੋਣਗੇ ਨਾ, ਠੀਕ ਠਾਕ ਹੋਣਗੇ ਤੇ ਖੁਸ਼ ਹੀ ਹੋਣਗੇ। ਜਿੰਨਾ ਵਧੀਆ ਕੰਮ ਹੋਇਆ ਵਾ, ਹਰ ਪਿਓ ਚਾਹੁੰਦਾ ਵਾ ਵੀ ਮੇਰੀ ਧੀ ਅਗਲੇ ਘਰ ਸੌਖੀ ਹੋਵੇ, ਚੰਗਾ ਘਰ ਬਾਰ ਮਿਲ ਜੇ। ਹੁਣ ਤੱਕ ਤੇ ਸਾਰੇ ਜੀ ਬੜੇ ਚੰਗੇ ਆ, ਕਿੰਨਾ ਵਧੀਆ ਸਾਰਿਆਂ ਦਾ ਸੁਭਾਅ ਵਾ। ਤੇ ਬਾਕੀ ਰਹੀ ਗੱਲ ਰੁਪਿੰਦਰ ਦੀ, ਉਹਨੇ ਵੀ ਤੇ ਆਪਣਾ ਕਿੰਨਾ ਵਧੀਆ ਇਸ ਘਰ 'ਚ ਸਮਾਂ ਗੁਜ਼ਾਰਿਆ ਵਾ।
ਮੇਰੇ ਨਾਲ ਵੀ ਕਿੰਨਾ ਵਧੀਆ ਰਹੀ ਆ। ਨਹੀਂ ਤੇ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਤੇ ਨਨਾਣ ਭਰਜਾਈ ਲੜਦੀਆਂ ਰਹਿੰਦੀਆਂ ਵਾ, ਤੇ ਸਾਡੇ 'ਚ ਤੇ ਕਦੀ ਇੱਕ ਦੂਜੇ ਨੂੰ ਉੱਚੀ ਵੀ ਨਹੀਂ ਬੋਲਿਆ ਕੋਈ। ਤੇ ਦੂਜੀ ਗੱਲ ਇਹ ਆ, ਕੁੜੀ ਬੜੀ ਸਿਆਣੀ ਆ, ਉਹਨੇ ਇੱਥੇ ਰਹਿ ਕੇ ਆਪਣੀ ਸਾਰੀ ਪੜ੍ਹਾਈ ਪੂਰੀ ਕੀਤੀ, ਸਾਰੇ ਘਰ ਦੇ ਕੰਮ ਉਹਨੂੰ ਆਉਂਦੇ ਆ, ਕਮੀ ਤੇ ਉਹ 'ਚ ਕੋਈ ਹੈਗੀ ਨਹੀਂ ਆ। ਤੇ ਜਿਹੜਾ ਕੋਈ ਕਮੀ ਲੱਭੂਗਾ ਨਾ, ਉਹਦੇ 'ਚ ਆਪਣੇ 'ਚ ਕੋਈ ਗੁਣ ਨਹੀਂ ਹੋਣਾ।
ਪੁੱਤ, ਮੈਂ ਇਹੋ ਹੀ ਸੋਚਨੀ ਆ, ਦਿਲ 'ਚ ਤੇ ਤੈਨੂੰ ਪਤਾ ਇਹੋ ਹੀ ਆਉਂਦਾ ਵਾ ਵੀ ਚੱਲ ਧੀ ਪੁੱਤ ਹੁਣ ਵਿਆਹਿਆ ਗਿਆ ਵਾ ਤੇ ਗਾੜੀ ਵੀ ਚਲੋ ਜਿੱਦਾਂ ਤੇਰੇ ਨਾਲ ਬਣੀ ਦੀ ਇਦਾਂ ਹੀ ਗਾੜੀ ਦਰਾਣੀ ਜਠਾਣੀਆਂ ਨਾਲ ਬਣੇ, ਸੱਸ ਨਾਲ ਬਣੇ, ਪ੍ਰਾਹੁਣੇ ਨਾਲ, ਹਨਾ, ਕਿੰਨਾ ਹੁੰਦਾ ਵਾ, ਵਧੀਆ ਹੋਏ। ਅਸੀਂ ਤੇ ਚਲੋ ਪੁੱਤ ਮਾੜਾ ਚੰਗਾ ਕਰਕੇ ਤੋਰਤੀ ਵਿਚਾਰੀ। ਹੁਣ ਇਹ ਆ ਵੀ ਬਾਬਾ ਨਾਨਕ ਕਿਤੇ ਗਾੜੀ ਉਹਦੀ ਚਲੋ ਚੰਗੀ ਚੰਗੀ ਨਿਭੇ। ਹੈਂ, ਉਹੋ ਹੀ ਹੈ, ਬਾਬਾ ਨਾਨਕ ਹੀ ਆ, ਕਿਰਪਾ ਕਰੂਗਾ।
ਮੰਮੀ ਜੀ, ਤੁਸੀਂ ਫਿਕਰ ਨਾ ਕਰੋ। ਮੇਰੀ ਨਾ ਸਵੇਰੇ ਰੁਪਿੰਦਰ ਨਾਲ ਗੱਲ ਹੋਈ ਸੀ ਤੇ ਕਹਿੰਦੀ ਸੀ, ਭਾਬੀ ਜੀ, ਇੱਥੇ ਸਾਰਾ ਕੁਝ ਠੀਕ ਠਾਕ ਵਾ, ਜੀਆਂ ਦਾ ਸੁਭਾਅ ਵੀ ਬੜਾ ਚੰਗਾ ਵਾ। ਤੇ ਬਾਅਦ 'ਚ ਜ਼ਿਆਦਾ ਫੋਨ ਮੈਂ ਤਾਂ ਨਹੀਂ ਕੀਤਾ, ਉਹਨਾਂ ਨੇ ਨਾ ਅੱਜ ਗੁਰਦੁਆਰਾ ਸਾਹਿਬ ਜਾਣਾ ਸੀ ਮੱਥਾ ਟੇਕਣ, ਤੇ ਉਹਦੇ ਕਰਕੇ ਮੈਂ ਕਿਹਾ ਵੀ ਐਵੇਂ ਘਰ ਦੇ ਕਹਿਣਗੇ ਵੀ ਪੇਕੇ ਫੋਨ ਕਰੀ ਜਾਂਦੇ ਆ। ਤੇ ਨਾ ਹੁਣ ਤੁਸੀਂ ਬੈਠੋ ਤੇ ਮੈਂ ਤੁਹਾਡੀ ਗੱਲ ਕਰਾਉਣੀ ਆ ਰੁਪਿੰਦਰ ਨਾਲ।
ਠੀਕ।
ਮੈਂ ਫੋਨ ਲੈ ਕੇ ਆਈ।
ਠੀਕ ਪੁੱਤ, ਚੱਲ ਵਧੀਆ ਹੋ ਜੂ, ਗੱਲ ਹੋ ਜਾਏਗੀ, ਮੇਰਾ ਵੀ ਦਿਲ ਖੁਸ਼ ਹੋ ਜਾਏਗਾ। ਚੱਲ ਰਾਜੀ ਬਾਜੀ।
ਵੇਖਿਓ, ਮੈਂ ਹੁਣੇ ਫੋਨ ਲਾਉਣਾ ਵਾ ਤੇ ਤੁਸੀਂ ਉਹਦੇ ਨਾਲ ਗੱਲ ਕਰ ਲੈਣੀ ਆ, ਐਵੇਂ ਫਿਕਰਾਂ 'ਚ ਪਏ ਜੀ।
ਸਾਰਿਆਂ ਦਾ ਸੁਭਾਅ ਬੜਾ ਹੀ ਵਧੀਆ ਆ। ਮੈਂ ਤਾਂ ਵਾਹਿਗੁਰੂ ਅੜੀ ਇਹੋ ਅਰਦਾਸ ਕਰਦੀ ਆ ਕਿ ਬਾਬਾ ਜੀ ਸਾਰਾ ਟਾਈਮ ਨਾ ਵਧੀਆ ਵਧੀਆ ਹੀ ਲੰਘੇ। ਫੋਨ ਭਾਬੀ ਦਾ। ਹੈਲੋ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਕੀ ਹਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਬਸ ਠੀਕ ਠਾਕ ਆ। ਹੋਰ ਕੀ ਕਰਨ ਦੇ?
ਠੀਕ ਹੈ। ਕੁਛ ਨਹੀਂ, ਬਸ ਫ੍ਰੀ ਹੀ। ਘਰ ਦੇ ਸਾਰੇ ਠੀਕ ਠਾਕ ਨੇ ਨਾ?
ਹਾਂਜੀ ਹਾਂਜੀ ਭਾਬੀ ਜੀ, ਸਾਰੇ ਵਧੀਆ ਠੀਕ ਠਾਕ ਨੇ। ਇਹ ਵੀ ਮੇਰੇ ਲਾਗੇ ਖਲੋਤੇ ਸੀ ਹੁਣੇ, ਹੁਣ ਬਾਹਰ ਚਲ ਗਏ ਨੇ, ਸਾਰੇ ਨਾ ਉਡੀਕਣ ਦੇ ਆ ਤੇ ਗੁਰਦੁਆਰਾ ਸਾਹਿਬ ਜਾਣਾ ਸੀ। ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ?
ਮੈਂ ਅਸੀਂ ਕੀ ਕਰਨਾ ਵਾ, ਮੰਮੀ ਡੇ ਹੀ ਟੈਨਸ਼ਨ ਕਰਨ ਫਿਰ ਰੁਪਿੰਦਰ ਦਾ ਫੋਨ ਨਹੀਂ ਆਇਆ, ਤੇ ਤੁਸੀਂ ਪਹਿਲਾਂ ਨਾ ਮੰਮੀ ਨਾਲ ਹੀ ਗੱਲ ਕਰ ਲਓ। ਆ ਲਓ ਮੰਮੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਠੀਕ ਆ, ਤੁਸੀਂ ਸੁਣਾਓ ਆਪਣਾ?
ਸਭ ਠੀਕ ਠਾਕ ਆ, ਤੁਸੀਂ ਸੁਣਾਓ ਕੀ ਹਾਲ ਚਾਲ ਆ? ਪ੍ਰਾਹੁਣੇ ਦੀ ਸੁਣਾ।
ਹਾਂਜੀ, ਉਹ ਵੀ ਵਧੀਆ, ਸਭ ਠੀਕ ਨੇ। ਦੇ ਹੀ ਬਸ ਕੰਮ ਕੁੰਮ ਹੀ ਕਰਨ, ਤੁਹਾਨੂੰ ਪਤਾ ਜਿੰਨਾ ਖਲਾਰਾ ਹੁੰਦਾ ਉਹ ਦੇ ਸਾਂਭਣ ਸੁੰਭਣ।
ਅੱਛਾ, ਹੋਰ ਜੀ ਲੱਗਾ?
ਮੰਮੀ ਜੀ, ਜੀ ਕਿੱਥੇ ਲੱਗਦਾ ਆ? ਭਾਵੇਂ ਇੱਥੇ ਨਾ ਸਾਰੇ ਜਾਣੇ ਕਿੰਨੇ ਵਧੀਆ ਨੇ, ਪਰ ਫਿਰ ਵੀ ਨਾ ਪੇਕਿਆਂ ਦੀ ਯਾਦ ਤੇ ਆਉਂਦੀ ਆ।
ਮੰਮੀ, ਨਾ ਕਰੋ ਏਦਾਂ, ਉਹ ਵੀ ਕਰੂਗੀ ਹੈ, ਮਨ ਭਰੂਗੀ ਉਹ। ਤੁਸੀਂ ਸਗੋਂ ਉਹਨੂੰ ਸਮਝਾਓ ਵੀ।
ਪੁੱਤ, ਮੇਰੀ ਗੱਲ ਸੁਣ, ਜੀ ਲਾ ਮੇਰਾ ਪੁੱਤ, ਚੰਗਾ? ਇਦਾਂ ਨਹੀਂ ਕਰਨਾ, ਮਨ ਨਹੀਂ ਭਰਨਾ ਮੇਰਾ ਪੁੱਤ।
ਠੀਕ ਆ?
ਹਾਂਜੀ ਮੰਮੀ ਜੀ।
ਹਾਂ, ਜਿੱਦਾਂ ਦੀ ਮਨ ਕਰੇਗੀ ਫਿਰ ਮੇਰਾ ਵੀ ਇਦਾਂ ਹੁੰਦਾ ਵਾ, ਤੈਨੂੰ ਪਤਾ ਹੀ ਆ। ਹੈਂ, ਮੇਰਾ ਤਾਂ ਅੱਗੇ ਨਹੀਂ ਜੀ ਲੱਗਣ ਡਿਆ ਤੇਰੇ ਬਗੈਰ। ਪੁੱਤ, ਮੈਂ ਕਰਨੀ ਤੇਰੇ ਵੀਰ ਨਾਲ ਗੱਲ, ਚੰਗਾ? ਫਿਰ ਕਿਸੇ ਦਿਨ ਫੇਰਾ ਪਾ ਕੇ ਤੇ ਜਾਇਓ, ਚੰਗਾ ਮੇਰਾ ਪੁੱਤ?
ਹਾਂ, ਕੋਈ ਗੱਲ ਨਹੀਂ ਮੰਮੀ ਜੀ, ਆਵਾਂਗੇ।
ਆਹੋ, ਜ਼ਰੂਰ ਆ ਜਿਓ, ਚੰਗਾ?
ਹਾਂਜੀ।
ਠੀਕ ਆ, ਚਲੋ ਠੀਕ ਆ।
ਹਾਂ, ਚਲੋ ਠੀਕ ਹੈ।
ਚੰਗਾ ਜੀ। ਕੀ ਕਰਨਾ ਵਿਚਾਰੀ ਮੈਂ, ਜੀ ਲੱਗਦਾ ਕਿ ਨਹੀਂ ਹੈ, ਕਦੀ ਰਹੀ ਨਹੀਂ ਇਕੱਲੀ ਮੇਰੇ ਬਗੈਰ।
ਕੋਈ ਗੱਲ ਨਹੀਂ ਮੰਮੀ ਜੀ, ਕੁੜੀਆਂ ਜੀ ਲਾਉਂਦੀਆਂ ਹੀ ਹੁੰਦੀਆਂ ਵਾ। ਜਦੋਂ ਮੈਂ ਨਵੀਂ ਨਵੀਂ ਆਈ ਸੀ, ਮੇਰੇ ਵਾਸਤੇ ਕਿੰਨਾ ਔਖਾ ਸੀ ਤੇ ਤੁਸੀਂ ਮੇਰਾ ਕਿੰਨਾ ਸਾਥ ਦਿੱਤਾ ਸੀਗਾ। ਤੇ ਕੋਈ ਗੱਲ ਨਹੀਂ, ਸੱਸਾਂ ਮਾਵਾਂ ਸਾਥ ਦਿੰਦੀਆਂ ਹੀ ਹੁੰਦੀਆਂ ਵਾ। ਰੁਪਿੰਦਰ ਦਾ ਵੀ ਉੱਥੇ ਜੀ ਲੱਗ ਜਾਣਾ ਵਾ।
ਪੁੱਤ, ਕਹੇਗੀ ਤਾਂ ਹੀ ਹੈ ਨਾ, ਧੀ ਬਣਾਏਗੀ ਤੇ ਫੇਰ ਹੀ ਹੈ ਨਾ, ਹੋਰ ਤਰ੍ਹਾਂ ਹੁੰਦਾ ਵਾ ਵੀ ਪਤਾ ਨਹੀਂ ਹੈ।
ਕੋਈ ਗੱਲ ਨਹੀਂ ਮੰਮੀ ਜੀ, ਜੇ ਅਸੀਂ ਚੰਗਾ ਵੇਖ ਕੇ ਕੀਤਾ ਆ ਤੇ ਚੰਗਾ ਹੀ ਹੋਣਾ ਵਾ।
ਹੁੰਦਾ ਹੀ ਆ। ਚਲੋ, ਮੈਂ ਤੇ ਇਹੋ ਹੀ ਸੋਚਨੀ ਆ, ਬਾਬਾ ਇਹੋ ਹੀ ਕਰੇ ਕਰੇ, ਚੰਗਾ ਹੀ ਕਰੇ ਬਾਬਾ ਨਾਨਕ।
ਚੰਗਾ ਚੰਗਾ ਸੋਚਿਆ ਕਰੋ। ਕੋਈ ਨਹੀਂ, ਤੁਸੀਂ ਘੁੱਟ ਚਾਹ ਦਾ ਪਰੋ, ਵੇਲੋ ਸਾਰੀ ਠੰਡੀ ਹੋ ਗਈ ਆ।
ਚੱਲ ਕੋਈ ਨਹੀਂ।
ਤੁਸੀਂ ਪੀਤੀ ਨਹੀਂ, ਮੈਂ ਵੀ ਪੀ ਲਾਂ ਤੁਹਾਡੇ ਲਾਗੇ ਬਹਿ ਕੇ।
ਪੁੱਤ, ਏਦਾਂ ਕਰ, ਭਾਬੀ ਆਪਣੀ ਨੂੰ ਵੇਖ ਤਿਆਰ ਹੋਈ ਆ, ਜਾਂ ਲਿਆ ਆਵਾਜ਼ ਮਾਰ ਕੇ।
ਲਵਲੀ, ਟਾਈਮ ਆ ਗਿਆ ਈ ਓ, ਜਿੱਤਣਾ ਹੀ ਓ, ਹਾਰਨਾ ਨਹੀਂ ਓ।
ਕੋਈ ਗੱਲ ਨਹੀਂ ਭਾਜੀ, ਪਰਵਾਹ ਨਾ ਕਰੋ ਤੁਸੀਂ।
ਠੀਕ ਹੈ, ਠੀਕ।
ਭਾਬੀ।
ਆਜੋ ਦੀਦੀ।
ਹੋ ਗਏ ਤਿਆਰ?
ਹਾਂਜੀ।
ਤੁਸੀਂ ਇੱਥੇ ਬੈਠੇ ਆ, ਤੁਹਾਨੂੰ ਬਾਹਰ ਸਾਰੇ ਉਡੀਕਣ ਡੇ ਆ।
ਦੀਦੀ, ਉਹ ਨਾ ਮੰਮੀ ਹੁਣਾਂ ਦਾ ਫੋਨ ਆ ਗਿਆ ਸੀ ਤੇ ਤਾਂ ਕਰਕੇ ਟਾਈਮ ਲੱਗ ਗਿਆ ਸੀ।
ਮੰਮੀ ਹੁਣਾਂ ਨਾਲ ਬਾਅਦ ਚ ਗੱਲ ਕਰ ਲਈ, ਹੁਣ ਤੇਰੇ ਮਾਂ ਪਿਓ ਇਹ ਵਾ, ਇਹਨਾਂ ਵੱਲ ਧਿਆਨ ਦੇ, ਠੀਕ ਆ?
ਹਾਂਜੀ।
ਤੇ ਨਾਲ ਮੇਰੀ ਗੱਲ ਸੁਣ, ਸੂਟ ਕਿੱਦਾਂ ਦਾ ਪਾਇਆ ਵਾ? ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ ਕਿ ਮੈਨੂੰ ਪੁੱਛ ਲਈ, ਤੂੰ ਫੇਰ ਨਹੀਂ ਮੈਨੂੰ ਪੁੱਛਿਆ।
ਦੀਦੀ, ਮੈਨੂੰ ਤਾਂ ਖਿਆਲ ਨਹੀਂ ਆਇਆ, ਜੇ ਤੁਸੀਂ ਕਹਿੰਦੇ ਆ ਤਾਂ ਮੈਂ ਬਦਲ ਲੈਣੀ ਆ।
ਚੱਲ ਹੁਣ ਰਹਿਣ ਦੇ, ਟਾਈਮ ਲੱਗ ਜਾਣਾ ਵਾ, ਸਾਰੇ ਉਡੀਕਣ ਡੇ ਬਾਹਰ, ਤੇ ਮੈਂ ਫੁਲਕਾਰੀ ਦੇ ਦਿੰਨੀ ਆ ਤੇ ਉਹ ਲੱਲਾ ਉੱਪਰ।
ਚਲੋ।
ਤੇ ਅੱਗੇ ਤੋਂ ਧਿਆਨ ਰੱਖੀ।
ਕੋਈ ਗੱਲ ਨਹੀਂ।
ਤੈਨੂੰ ਵੀ ਪਤਾ ਵਾ, ਸਾਰਿਆਂ ਨੇ ਵੇਖਣ ਆਉਣਾ ਹੁੰਦਾ ਫਿਰ, ਤੇ ਚੰਗਾ ਸੂਟ ਪਾਇਆ ਕਰ।
ਦੀਦੀ, ਮੈਂ ਤਾਂ ਸੋਚਿਆ ਸੀ ਵੀ ਵਿੱਚ ਨਾ ਲਾਲ ਜਿਹੇ ਫੁੱਲ ਹੈਗੇ ਸੀ ਤੇ ਇਹੀ ਪਾ ਲੈਣੀ ਆ।
ਉਹ ਨਹੀਂ, ਇਦਾਂ ਦਾ ਨਹੀਂ ਚੰਗਾ ਲੱਗਦਾ। ਤੈਨੂੰ ਮੈਂ ਕੱਲ ਸਮਝਾਇਆ ਸੀ ਕਿ ਲਾਲ ਸੂਟ ਪਾਵੀਂ ਜਾਂ ਪਿੰਕ ਪਾ ਲਈ। ਚੱਲ ਆ ਜਾ ਹੁਣ।
ਚਲੋ।
ਬਹਿ ਜਾ ਪੁੱਤ।
ਚੱਲ ਲਵਲੀ, ਹੋ ਗਾ।
ਰੋਣਾ ਤੂੰ ਵੀ ਆਦਾ ਲਾਗੇ।
ਵੇਖ ਲਾ ਪੁੱਤ, ਮੇਰਾ ਨੱਕ ਨਾ ਕਟਵਾ ਦੀ, ਜਿੱਤਣਾ ਹੀ ਓ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ? ਮੇਰੇ ਭਰਾ ਨੇ ਜਿੱਤਣਾ ਵਾ।
ਚਲੋ ਬਈ।
ਉਹ ਵੇਖ ਲਾ, ਕੁੜੀ ਬਾਜੀ ਮਾਰ ਗਈ ਓ।
ਉਹ ਕੋਈ ਗੱਲ ਨਹੀਂ ਭਾਜੀ, ਜਿਹੜਾ ਮਰਜ਼ੀ ਜਿੱਤ ਜੇ, ਗੱਲ ਤੇ ਇੱਕੋ ਹੀ ਆ।
ਉਹ ਮੁੰਡਾ ਜਿੱਤ ਗਿਆ ਜੀ ਭਾਜੀ।
ਲੈ।
ਚਲੋ ਇੱਕ ਇੱਕ ਵਾਰੀ ਨਾ ਦੋਵੇਂ ਜਣੇ ਜਿੱਤ ਗਏ ਆ, ਪੰਜ ਵਾਰੀ ਹੁੰਦਾ ਸਗਨ ਕਰਨਾ।
ਚਲੋ ਕੋਈ ਗੱਲ ਨਹੀਂ, ਗਾੜੀ ਹੁਣ ਵੇਖ ਲੈਨੇ ਆ। ਲੈ, ਮੇਰਾ ਪੁੱਤ ਦੋ ਵਾਰਾਂ ਜਿੱਤ ਗਿਆ ਜੇ।
ਜਿੱਤ ਗਿਆ ਲਵਲੀ ਫਿਰ।
ਦੇ ਸਾਥੀ।
ਹੈ ਵਹੁਟੀ ਜਿੱਤ ਗਈ, ਫੇਰ ਬਰਾਬਰ ਹੋ ਗਏ ਆ।
ਚਲੋ ਕੋਈ ਨਹੀਂ ਭੈਣ ਜੀ, ਇੱਕ ਫੇਰਾ ਰਹਿੰਦਾ ਜੇ। ਲਵਲੀ ਪੁੱਤ, ਆਖਰੀ ਵਾਰੀ ਉਹ ਵੇਖ ਲਈ ਹੁਣ।
ਆ ਵੇਖ ਆ ਲਵਲੀ, ਕੁੜੀ ਬਾਜੀ ਮਾਰ ਗਈ ਓ। ਆ ਲੈ ਲਵਲੀ।
ਆ ਲੈ, ਆ ਵੀ ਫੜ ਲਾ।
ਚੱਲ ਇਹਦੀ ਝੋਲੀ ਚ ਪਾ ਹੁਣ।
ਖੱਟਿਆ ਕਮਾਇਆ ਤੇ ਤੇਰੀ ਝੋਲੀ ਪਾਇਆ।
ਚਲੋ ਭਾਜੀ, ਅਸੀਂ ਚੱਲੀਏ ਅੰਦਰ।
ਆ ਜਾਓ ਉੱਥੇ ਬਹਿਨੇ।
ਚੱਲ।
ਮੰਮੀ, ਵੇਖ ਲਿਆ, ਆਉਂਦਿਆਂ ਡੈ ਪਈ ਰੋਬ ਜਮਾਉਣ।
ਉਹ ਤਾਂ ਮੈਂ ਵੇਖ ਹੀ ਲਿਆ ਵਾ।
ਜਿੱਤ ਕੀ ਗਈ, ਕਿੱਡੀ ਖੁਸ਼ ਹੋਣ ਡਈ ਸੀ।
ਨੀ ਤੇਰਾ ਭਰਾ ਹੀ ਝਿੱਡੂ ਆ।
ਮੈਂ ਤਾਂ ਸੋਚਿਆ ਉਹ ਜਿੱਤੂਗਾ।
ਉਹਨੇ ਕਿੱਥੋਂ ਜਿੱਤਣਾ ਸੀ ਹੁਣ ਤੇ ਸਾਰੀ ਉਮਰ ਨਾ ਥੱਲੇ ਲੱਗਾ ਰਹੂਗਾ ਉਹਦੇ।
ਉਹਨੇ ਤੁਹਾਡੀ ਨੱਕ ਵਢਾਤੀ ਆ।
ਉਹ ਵੇਖ ਕਿੱਡੀ ਖੁਸ਼ ਫਿਰਨ ਡਈ ਆ।
ਮੈਂ ਤੁਹਾਨੂੰ ਕਿੰਨੇ ਚਾਵਾਂ ਨਾਲ ਕਿਹਾ ਸੀ ਕਿ ਮੇਰੇ ਭਰਾ ਨੇ ਜਿੱਤਣਾ ਵਾ।
ਨਹੀਂ, ਉਹ ਤੇ ਸੂਸਾ ਮੂਸਾ ਹੋ ਕੇ ਬੈਠਾ ਸੀਗਾ, ਉਹਨੇ ਨਾ ਪਾਣੀ ਵਿੱਚ ਹੱਥ ਹੀ ਨਹੀਂ ਮਾਰਿਆ ਚੱਜ ਨਾਲ।
ਇੱਕ ਦਿਨ ਚ ਪਿੱਛੇ ਲਾ ਲਿਆ ਉਹਨੂੰ। ਤੇ ਮੰਮੀ, ਇਹ ਕੰਮ ਨਹੀਂ ਹੋਣ ਦੇਣੇ ਆਪਾਂ।
ਕੋਈ ਗੱਲ ਨਹੀਂ। ਉਹ ਫਿਕਰ ਕਿਉਂ ਕਰਦੀ ਆ ਤੂੰ? ਆਪਣੀ ਮਾਂ ਦੇ ਕੰਮ ਵੇਖੇ ਨਹੀਂ ਅਜੇ। ਪਹਿਲਾ ਦਿਨ ਹੀ ਮੈਂ ਤਾਂ ਚੁੱਪ ਕੀਤੀ ਆ, ਗਾਂਹ ਗਾਂਹ ਵੇਖ ਵੀ ਬਣਦਾ ਕੀ ਇਹਦੇ ਨਾਲ।
ਮੈਂ ਤੇ ਅੰਦਰ ਵੀ ਸੁਣਾ ਕੇ ਆਈ ਸੀ, ਮੈਂ ਕਿਹਾ ਤੂੰ ਸੂਟ ਕਿੱਦਾਂ ਦਾ ਪਾਇਆ ਵਾ, ਸਾਰੇ ਜਾਣੇ ਨੇ ਤੈਨੂੰ ਵੇਖਣਾ ਉੱਥੇ।
ਮੇਰੀ ਗੱਲ ਸੁਣ, ਵਿਚੋਲਣ ਹੀ ਮਾਸੀ ਬੈਠੀ ਸੀ, ਕਿੰਨੇ ਮਹਿੰਗੇ ਸੂਟ ਲਏ, ਆਹ ਕੀ ਪਾ ਕੇ ਆ ਗਈ ਸੀ?
ਸੜਿਆ ਜਿਹਾ ਸੂਟ ਪਾ ਕੇ ਆ ਗਈ ਆ।
ਮੈਂ ਤਾਂ ਸਾਰਿਆਂ ਦੇ ਸਾਹਮਣੇ ਕਿਹਾ ਨਹੀਂ।
ਆ ਮੰਮੀ, ਮੈਂ ਨਾ ਨਾ ਫੁਲਕਾਰੀ ਦਿੰਦੀ ਤੇ ਜਲੂਸ ਨਿਕਲਣਾ ਹੀ ਸਾਡਾ।
ਜੇ ਇਦਾਂ ਹੀ ਆ ਜਾਂਦੀ ਨਾ, ਮੈਂ ਬੈਠੀ ਨੂੰ ਹੀ ਕਹਿ ਦੇਣਾ ਸੀ ਵੀ ਜਾ ਚੇਂਜ ਕਰਕੇ ਆ।
ਚਲੋ ਕੋਈ ਗੱਲ ਨਹੀਂ, ਅੱਜ ਤੇ ਹੈਗਾ ਨਵਾਂ ਨਵਾਂ ਦਿਨ, ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਬਾਅਦ ਚ ਦੱਸੂਗੀ।
ਕਿਤੇ ਅਕਲ ਹੀ ਹੈ ਨਹੀਂ ਲੱਗਦਾ ਮੈਨੂੰ ਤੇ। ਕੋਈ ਗੱਲ ਨਹੀਂ, ਇੱਕ ਵਾਰ ਨਾ ਮੈਂ ਲਵਲੀ ਨੂੰ ਵੀ ਦੱਸਦੀ ਆ ਵੀ ਸਾਰੀ ਉਮਰ ਨਾ ਬੁੰਨਾ ਨਾ ਬਣਿਆ ਰਵੀ, ਅਕਲ ਤੋਂ ਕੰਮ ਲੈ। ਪਹਿਲੇ ਦਿਨ ਹੀ ਤੂੰ ਆਪਣੇ ਰੰਗ ਵਿਖਾ ਹੀ ਦਿੱਤੇ ਆ।
ਉਹ ਤੇ ਹੁਣ ਹੀ ਚੁੱਪ ਕਰ ਗਿਆ ਸੀ, ਉਹਨੇ ਗਾਂਹ ਕੀ ਕਰਨਾ ਵਾ।
ਚੱਲ ਕੋਈ ਨਹੀਂ, ਇਹਨੂੰ ਰੱਖ ਹਾਂ ਤੇ ਚਾਹ ਪਾਣੀ ਦਾ ਵੇਖ ਪਿਆਲ ਮੇਰੀ ਧੀ ਸਾਰਿਆਂ ਨੂੰ।
ਕੋਈ ਗੱਲ ਨਹੀਂ ਮੰਮੀ, ਬਣਾਉਣੀ ਮੈਂ।
ਹਾਂ, ਉਹ ਵਿਚੋਲੇ ਜਿਹੜੇ ਉਹ ਤੇ ਜਾਣ ਆਪਣੇ ਘਰ ਨੂੰ। ਚਾਹ ਪੀ ਕੇ ਤੇ ਇਹ ਨਾ ਹੋਵੇ ਚੁੱਪ ਚਪੀਤੇ ਦੋਵੇਂ ਜੀ ਨਿਕਲ ਜਾਣ। ਇਹਨਾਂ ਨਾਲ ਗੱਲ ਕਰ ਹੀ ਲੈਨੀ ਆ ਵੀ ਗੱਲ ਕੀਤੀ ਕੁੜੀ ਵਾਲਿਆਂ ਨਾਲ ਕਿ ਨਹੀਂ। ਇਹ ਨਾ ਹੋਵੇ ਹਾਸੋ ਹਾਨਾ ਹੀ ਹੋਵੇ, ਨਾ ਕੁਝ ਲਿਆ ਵਾ, ਸਰੋਪਿਆਂ ਨਾਲ ਮਿਲਣੀ ਕਰਤੀ ਆ ਤੇ ਗੱਡੀ ਵੀ ਨਾ ਆਵੇ, ਮੇਰਾ ਤੇ ਨੱਕ ਵੱਢਿਆ ਜਾਣਾ ਵਾ। ਗਵਾਂਢ ਵੇਖ ਕਿੱਡੀ ਗੱਡੀ ਆਈ ਆ, ਮੈਂ ਤੇ ਚਾਹੁੰਦੀ ਆ ਮੇਰੇ ਘਰ ਉਹ ਤੋਂ ਵੱਡੀ ਗੱਡੀ ਆਵੇ।
ਭਾਂਡੇ ਰੱਖਾਂ ਅੰਦਰ ਮੈਂ? ਤੁਹਾਨੂੰ ਕੁਛ ਹੋਰ ਚਾਹੀਦਾ ਤਾਂ ਨਹੀਂ?
ਨਹੀਂ, ਕੁਛ ਨਹੀਂ।
ਕੀ ਗੱਲਾਂ ਕਰਦੇ ਦੋਵੇਂ ਜਣੀਆਂ?
ਕੁਛ ਨਹੀਂ ਪੁੱਤ, ਕੀ ਗੱਲਾਂ ਕਰਨੀਆਂ।
ਕੁਛ ਨਹੀਂ, ਚਾਹ ਚੂਹ ਪੀ ਕੇ ਹਟੇ ਆ।
ਕੰਮ ਗਿਆ ਸੀ, ਹੋਇਆ ਕਿ ਨਹੀਂ ਕੰਮ?
ਕੰਮ ਮੰਮੀ ਕੀ ਹੋਣਾ ਵਾ, ਪਨੀਰੀ ਵੱਲੋਂ ਗਿਆ ਸੀ ਪੁੱਛਣ, ਪਰ ਉਹ ਕੰਮ ਨਹੀਂ ਗਾ ਸਾਨੂੰ ਸਹੀ ਰਹਿਣਾ, ਅਸੀਂ ਆਪਣੀ ਬੀਜਨੇ ਆ।
ਅੱਛਾ। ਚੱਲ ਪੁੱਤ, ਜਿੱਦਾਂ ਤੈਨੂੰ ਚੰਗਾ ਲੱਗਦਾ ਨਾ ਤਾਂ ਕਰ ਲਾ।
ਹਾਂ ਨਹੀਂ, ਆਪਣੀ ਬੀਜ ਲੈਂਦੇ ਆ, ਉੱਥੇ ਕਿੰਨਾ ਕਿਤੇ।
ਆਹੋ, ਇਦਾਂ ਹੀ ਕਰ ਲਾ।
ਬੋਲਦੇ ਨਹੀਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ?
ਮੰਮੀ ਨੂੰ ਸਮਝਾਓ ਹਾਂ ਥੋੜਾ ਜਿਹਾ, ਐਵੇਂ ਨਾ ਇੱਥੇ ਆ ਕੇ ਇਕੱਲੇ ਬਹਿ ਜਾਂਦੇ ਆ ਤੇ ਮਨ ਭਰਦੇ ਰਹਿੰਦੇ ਆ।
ਕਿਉਂ ਮੰਮੀ, ਕੋਈ ਗੱਲ ਹੋਈ ਆ?
ਚੱਲ ਪੁੱਤ, ਉਦਾਂ ਹੀ ਹੁੰਦਾ ਵਾ ਪੁੱਤ, ਧੀ ਪੁੱਤ ਅੱਗੇ ਘਰੋਂ ਗਿਆ ਹੋਏ ਨਾ, ਤੈਨੂੰ ਪਤਾ ਹੀ ਆ ਨਾ।
ਓਏ ਆਹੋ, ਹੁੰਦਾ ਤੇ ਹੈਗਾ ਵਾ, ਪਰ ਹੁਣ ਜੇ ਅਸੀਂ ਵੀ ਉਹਨੂੰ ਫੋਨ ਕਰਕੇ ਮਨ ਭਰਾਂਗੇ ਤੇ ਫਿਰ ਅਗਲੀ ਦਾ ਜੀ ਨਹੀਂ ਲੱਗਣਾ, ਹਨਾ?
ਹਾਂ। ਹਾਂਜੀ। ਇਦਾਂ ਹੀ ਹੁੰਦਾ ਵਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਇਦਾਂ ਕਰਦਾ, ਮੈਂ ਲਵਲੀ ਨੂੰ ਫੋਨ ਕਰਦਾ ਵਾਂ, ਉਹਨੂੰ ਪੁੱਛਦੇ ਆ ਵੀ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਆ ਕੇ ਤੇ ਫੇਰਾ ਪਾ ਜਾਓ, ਕਿ ਉਹ ਮੁੜ ਕੇ ਸਾਰੇ ਰਿਸ਼ਤੇਦਾਰਾਂ ਖਿੱਚ ਕਰਨੀ ਆ ਵੀ ਸਾਡੇ ਕੋਲ ਵੀ ਆਉਣ, ਸਾਡੇ ਕੋਲ ਵੀ ਆਉਣ, ਹਨਾ?
ਠੀਕ ਆ। ਆਹੋ। ਹਾਂ, ਫਿਰ ਸਾਰੇ ਕਿਤੇ ਨਾ ਜਾਣਾ ਹੀ।
ਤੇ ਅਸੀਂ ਉਹ ਤੋਂ ਪਹਿਲਾਂ ਪਹਿਲਾਂ ਹੀ ਕੋਈ ਨਹੀਂ, ਮੈਂ ਫੋਨ ਕਰਕੇ ਨਾ ਤੇ ਮੈਂ ਕੋਈ ਨਹੀਂ ਉਹਨੂੰ ਕਹੂੰਗਾ ਵੀ ਕਿਸੇ ਦਿਨ ਫੇਰਾ ਪਾ ਜਾਓ।
ਹਾਂਜੀ। ਠੀਕ ਹੈ।
ਕਿਉਂ ਜੋਤ?
ਮੈਂ ਆਪ ਕਹਿਣ ਡਈ ਸਗੋਂ ਸੱਦ ਲਓ, ਰੁਪਿੰਦਰ ਨਾਲ ਹੋਈ ਸੀ ਗੱਲ ਤੇ ਕਹਿਣ ਡਈ ਵੀ ਛੁੱਟੀ ਵੀ ਥੋੜੀ ਆ, ਤੇ ਬਾਅਦ ਚ ਫਿਰ ਹਨਾ ਐਵੇਂ ਉਡੀਕਦੇ ਰਵਾਂਗੇ ਵੀ ਕਦੋਂ ਫੇਰ ਆਉਣ, ਨਾਲੇ ਬੰਦਾ ਬੁਰਾ ਜਿਹਾ ਲੱਗਦਾ ਵਾ।
ਠੀਕ ਹੈ, ਠੀਕ ਹੈ।
ਆਹੋ, ਨਹੀਂ ਠੀਕ ਹੈ।
ਟਾਈਮ ਨਾਲ ਸੱਦ ਲਈਏ, ਮੁੜ ਕੇ ਹੋਰ ਕਿਤੇ ਜਾਣ ਵਾਲੇ ਬਣਨਗੇ।
ਚਲੋ ਕੋਈ ਗੱਲ ਨਹੀਂ।
ਉਹਨੇ ਆਪਣੇ ਰਿਸ਼ਤੇਦਾਰਾਂ ਦੇ ਸਾਰੇ ਜਾਣਾ।
ਉਹ ਆਹੋ, ਉਹਨਾਂ ਫਿਰ ਸਾਰਿਆਂ ਤੁਹਾਨੂੰ ਪਤਾ
ਹਾਂਜੀ।
ਹਾਂਜੀ।
ਹਰੇਕ ਬੰਦਾ ਖਿੱਚ ਕਰਦਾ ਵਾ। ਤੇ ਕੋਈ ਨਹੀਂ, ਮੈਂ ਫੋਨ ਕਰਕੇ ਨਾ ਤੇ ਮੈਂ ਤਾਂ ਉਹਨੂੰ ਕਹਿਣਾ ਵੀ ਕਿਸੇ ਦਿਨ ਆਓ, ਹੈਂ, ਫੇਰਾ ਪਾ ਕੇ ਜਾਓ।
ਠੀਕ। ਕਰੋ ਤੁਸੀਂ ਫੋਨ। ਠੀਕ।
ਤੇ ਕੋਈ ਗੱਲ ਨਹੀਂ, ਮਨ ਨਾ ਭਰਿਆ ਕਰੋ, ਫਿਰ ਅਗਲੀ ਦਾ ਜੀ ਨਹੀਂ ਗਾ ਲੱਗਣਾ ਉੱਥੇ ਜਾ ਕੇ, ਹੈਂ।
ਕੋਈ ਨਹੀਂ, ਨਹੀਂ ਭਰਦੇ। ਕੋਈ ਧੀ ਵਾ ਮਿਲ ਗਈ, ਜਿੱਦਾਂ ਦੀ ਧੀ ਸੀ ਮੇਰੀ ਉੱਦਾਂ ਦੀ ਨੂੰਹ ਮਿਲ ਗਈ। ਹਾਂ ਹਾਂ।
ਆਹੋ ਚਲੋ ਗੱਲਾਂ ਪਤਾ ਕਰਿਆ ਕਰੋ ਆਪਸੇ, ਕੋਈ ਗੱਲ ਨਹੀਂ।
ਹੋਰ ਕੋਈ ਠੀਕ।
ਬੈਠੋ ਤੁਸੀਂ, ਹੈਂ।
ਮੈਂ ਤੁਹਾਡੇ ਵਾਸਤੇ ਲਿਆਵਾਂ ਕੁਛ ਚਾਹੀਦਾ ਤੇ?
ਨਹੀਂ ਨਹੀਂ ਪੁੱਤ, ਕੁਛ ਨਹੀਂ।
ਮੈਂ ਫਿਰ ਫੁਲਕੇ ਬਣਾ ਲਾਂ ਥੋੜੇ ਜਿਹੇ ਤੇ ਤੁਸੀਂ ਬੈਠੋ।
ਪਕਾ।
ਮੈਂ ਤੇ ਕਹਿਣ ਡਈ ਸਗੋਂ ਆ ਜਾਓ ਅੰਦਰ ਹੀ।
ਠੀਕ। ਚਲੋ ਫਿਰ ਚੱਲਦੇ।
ਹੈਂ, ਆ ਜਾਓ।
ਚੱਲ।
ਵੇਖ ਲੈ ਲਵਲੀ, ਕੁੜੀ ਬਾਜੀ ਮਾਰ ਗਈ ਓ।
ਉਹ ਚੱਲ ਕੋਈ ਗੱਲ ਨਹੀਂ।
ਉਹ ਗੱਲ ਸੁਣੋ ਮੇਰੀ।
ਹਾਂਜੀ ਹਾਂਜੀ।
ਇਹ ਲੋਕਾਂ ਨੇ ਰਸਮਾਂ ਬਣਾਈਆਂ ਵਾ, ਬਹੁਤਾ ਐਵੇਂ ਦਿਲ ਤੇ ਨਹੀਂ ਲਾਈਦੀ ਗੱਲ। ਤੁਸੀਂ ਦੋਵੇਂ ਜੀ ਨਾ ਸਹੀ ਸਲਾਮਤ ਰਹੋ, ਆਪਣੇ ਖੁਸ਼ ਰਹੋ।
ਹਾਂਜੀ।
ਠੀਕ ਹੈ ਨਾ? ਇਹੋ ਜਿਹੀ ਨਹੀਂ ਟੈਨਸ਼ਨ ਲੈਣੀ।
ਨਹੀਂ ਨਹੀਂ, ਟੈਨਸ਼ਨ ਕਾਹਦੀ ਲੈਣੀ ਹੈ।
ਹਾਂ।
ਹੋਰ ਫਿਰ ਲਵਲੀ, ਛੁੱਟੀ ਕਿੰਨੀ ਕੁ ਆ?
ਹਾਂਜੀ। ਇਹ ਛੁੱਟੀ ਭਾਜੀ ਰਹਿ ਗਈ ਹੈ ਮਹੀਨੇ ਕੁ ਦੀ।
ਦੇਖ ਲਓ ਭਾਜੀ, ਫੌਜੀ ਆ ਨਾ।
ਹਾਂਜੀ।
ਛੁੱਟੀ ਪੂਰੀ ਨਹੀਂ ਦੱਸਦੇ।
ਇਹ ਤੇ ਗੱਲ ਸਹੀ ਹੈ ਤੁਹਾਡੀ।
ਮਹੀਨੇ ਕੁ ਦੀ ਰਹਿ ਗਈ ਆ, ਫਿਰ ਚੱਲ ਜਾਣਾ ਵਾ ਛੇਤੀ।
ਤੇ ਨਾਲੇ ਨਾ ਉਧਰ ਵੀ ਫੇਰਾ ਮਾਰ ਕੇ ਆਓ।
ਕੋਈ ਗੱਲ ਨਹੀਂ, ਜਾਂਦੇ ਜੀ ਕਿਸੇ ਦਿਨ।
ਮੈਨੂੰ ਫੋਨ ਆਣ ਡਿਆ ਸੀ।
ਅੱਛਾ।
ਕਹਿੰਦੇ ਸੀ ਕਿੱਦਣ ਤੱਕ ਆਉਣਾ ਵਾ।
ਠੀਕ ਆ, ਕੋਈ ਨਹੀਂ, ਇੱਕ ਦੋ ਦਿਨ ਚ ਨਾ ਹੋ ਗਿਆ ਵਾ।
ਮੁਖਤਾਰ ਸਿੰਘ ਜੀ, ਭੇਜਾਂਗੇ ਇਹਨਾਂ ਨੂੰ ਇੱਕ ਦੋ ਦਿਨਾਂ ਤੱਕ।
ਠੀਕ ਹੈ।
ਕੋਈ ਗੱਲ ਨਹੀਂ ਆ।
ਉਹਨਾਂ ਭਾਜੀ ਮੈਂ ਤਾਂ ਕਹਿਣ ਡਿਆ ਸੀ, ਜੋ ਬੰਦਾ ਫੋਨ ਆਣ ਡਿਆ ਸੀ ਤੇ ਪੁੱਛਣ ਡਿਆ ਸੀ ਕਿ ਕਿੱਦਣ ਤੱਕ ਆਉਣਾ ਵਾ।
ਕੋਈ ਨਹੀਂ, ਇੱਕ ਦੋ ਦਿਨਾਂ ਤੱਕ ਭੇਜ ਦਿੰਦੇ ਆ।
ਠੀਕ ਆ।
ਉਹ ਮਾਰ ਆਉਂਦੇ ਆ ਫੇਰਾ।
ਹਾਂ ਚਲੋ, ਉਧਰੋਂ ਹੋ ਗਿਆ ਨਾ।
ਹਾਂਜੀ ਹਾਂਜੀ।
ਚੰਗਾ ਭਾਈ, ਮੈਂ ਮਾੜਾ ਜਿਹਾ।
ਸੁਣ ਲਓ, ਸੁਣ ਲਓ। ਲਵਲੀ।
ਹਾਂਜੀ।
ਪ੍ਰਾਹੁਣੇ ਦੀ ਕੋਈ ਸੇਵਾ ਕਰਨੀ ਸੀ ਪੁੱਤ।
ਕੋਈ ਗੱਲ ਨਹੀਂ ਡੈਡੀ ਜੀ, ਘੱਲਿਆ ਮੈਂ ਬੰਦਾ।
ਅੱਛਾ।
ਨਾਲੇ ਕੋਈ ਗੱਲ ਨਹੀਂ, ਸ਼ਾਮਾਂ ਪੈ ਲਾਂ ਦੋ।
ਉਹ ਇੱਥੇ ਹੀ ਸ਼ਾਮਾਂ ਤੱਕ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਅਜੇ ਰਹਿਣਾ ਵਾ ਭਾਜੀ ਉਹਨਾਂ ਨੇ।
ਉਹ ਸ਼ਾਮਾਂ ਪੈ ਹੀ ਜਾਣੀਆਂ ਵਾ।
ਚਲੋ ਕੋਈ ਗੱਲ ਨਹੀਂ, ਮੁੰਡੇ ਨੂੰ ਆਲਾਂ ਦੋ, ਮੈਂ ਘੱਲਿਆ ਉਹਨੂੰ।
ਅੱਛਾ ਅੱਛਾ।
ਹਾਂਜੀ।
ਚੱਲ ਠੀਕ ਹੈ।
ਤੁਹਾਨੂੰ ਵਧਾਈਆਂ ਭੈਣ ਜੀ। ਨਹੀਂ ਨਹੀਂ, ਸੱਦਣਾ ਕੀ ਸੀ ਭੈਣ ਜੀ, ਵਿਆਹ ਤਾਂ ਅਸੀਂ ਸਿੰਪਲ ਹੀ ਕੀਤਾ ਵਾ। ਰਿਸ਼ਤੇਦਾਰ ਵੀ ਨਾ ਦੋ ਚਾਰ ਹੀ ਸੱਦੇ ਆ, ਸਗੋਂ ਬਾਕੀ ਤਾਂ ਗੁੱਸੇ ਹੀ ਹੋ ਗਏ ਸਾਡੇ ਨਾਲ ਵੀ ਸਾਨੂੰ ਸੱਦਿਆ ਨੀਗਾ। ਆ ਭੈਣ ਜੀ, ਤੁਹਾਨੂੰ ਪਤਾ ਹੀ ਆ ਮਹਿੰਗਾਈ ਦਾ ਸਮਾਂ ਵਾ, ਅਸੀਂ ਤਾਂ ਧੀ ਵਾਲਿਆਂ ਦਾ ਸੋਚਿਆ ਵੀ ਕੀ ਉਹਨਾਂ ਵਿਚਾਰਿਆਂ ਦਾ ਖਰਚਾ ਕਰਾਉਣਾ ਵਾ। ਉਹ ਤੇ ਸਾਨੂੰ ਕਹਿੰਦੇ ਸੀ ਵੀ ਗੱਡੀ ਦੇਣੀ ਆ ਕੁੜੀ ਨੂੰ, ਉਹ ਤੇ ਅਸੀਂ ਮਨਾ ਕਰਤਾ ਵੀ ਨਹੀਂ ਨਹੀਂ, ਮਹਾਰਾਜ ਦਾ ਦਿੱਤਾ ਨਾ ਸਾਡੇ ਘਰ ਸਭ ਕੁਝ ਹੈਗਾ ਵਾ, ਗੱਡੀ ਤਾਂ ਸਾਡੇ ਘਰ ਖਲੋਤੀ ਆ, ਅਸੀਂ ਗੱਡੀ ਕੀ ਕਰਨੀ ਆ। ਭੈਣ ਜੀ, ਰਸਮਾਂ ਰਿਵਾਜ ਕਰਨ ਡਏ ਆ ਬੱਚੇ, ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਤੁਹਾਨੂੰ ਫੋਨ ਕਰੂੰਗੀ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਆ ਵੇਖ ਲਾ ਲੋਕਾਂ ਦੀ ਗੱਲ, ਲੋਕੀ ਤਾਂ ਸਵਾਦ ਲੈਂਦੇ ਆ, ਸੋਚਦੇ ਹੋਣੇ ਆ ਮੁੰਡਾ ਵੀ ਫੌਜੀ ਆ, 60-70 ਹਜ਼ਾਰ ਤਨਖਾਹ ਲੈਣ ਡਿਆ ਵਾ ਤੇ ਵਿਆਹ ਵੀ ਸਿੰਪਲ ਕਰ ਲਿਆ ਤੇ ਗੱਡੀ ਵੀ ਨਹੀਂ ਆਈ। ਤੇ ਗੱਲ ਤੇ ਇਹੋ ਹੀ ਆ, ਮੈਂ ਤੇ ਆਪ ਸ਼ਰਮ ਚ ਮਰਨ ਡਈ ਆ। ਜਦੋਂ ਬਾਹਰ ਨਿਕਲੀ ਨਾ, ਕਈਆਂ ਬੀਬੀਆਂ ਭੈਣਾਂ ਨੇ ਮਿਲਣਾ ਵਾ, ਨੀ ਕੀ ਆਇਆ ਦਾਜ ਵਿੱਚ, ਲੋਕਾਂ ਦੇ ਘਰ ਦੇ ਵੇਂਦੀ ਹੁੰਦੀ ਸੀ। ਮੇਰਾ ਤੇ ਨਾ ਨੱਕ ਹੀ ਵਢਾਤਾ ਇਹਨਾਂ ਨੇ। ਕੋਈ ਨੀ, ਵਿਚੋਲਿਆਂ ਨਾਲ ਗੱਲ ਕਰਦੀ ਆ।
ਤੂੰ ਕੀ ਗੱਲਾਂ ਕਰਨ ਡਈ?
ਉਹ ਗੱਲਾਂ ਭੈਣ ਜੀ ਕੀ ਕਰਨੀਆਂ, ਫੋਨ ਆ ਗਿਆ ਸੀ ਪਿੰਡੋਂ।
ਅੱਛਾ।
ਸਹੇਲੀ ਭੈਣ ਦਾ ਹੀ, ਆਂਦੀ ਸੱਦਿਆ ਨਹੀਂ। ਮੈਂ ਕਿਹਾ ਸੱਦਣਾ ਕੀ, ਉਹਨਾਂ ਨੇ ਸਵਾਹ ਕੀਤੀ ਗਾੜੀ।
ਹੋਰ ਕੀ, ਨਾ ਕਿ ਸੇਵਾ ਕੀਤੀ ਨਾ ਹੋਰ। ਤਾਂ ਗੱਲ ਸੁਣ ਮੇਰੀ, ਮੈਨੂੰ ਤਾਂ ਵਹੁਟੀ ਬੜੀ ਤੇਜ਼ ਲੱਗਣ ਡਈ ਆ। ਜਿੱਤ ਵੀ ਗਈ ਆ, ਸਾਰੀ ਉਮਰ ਨਾ ਉਹਨੂੰ ਮੁੰਡੇ ਥੱਲੇ ਲਾ ਕੇ ਰੱਖੂਗੀ, ਵੇਖੀ ਤੂੰ।
ਤੇ ਮੁੰਡਾ ਹੀ ਬੁੰਨਾ ਬਣਿਆ ਰਿਹਾ ਸੀਗਾ, ਮੁੰਡੇ ਨੂੰ ਨਹੀਂ ਪਤਾ ਵੀ ਅੱਜ ਦਾ ਦਿਨ ਮੇਰੇ ਕੋਲ ਵਾ, ਮੈਂ ਗਾਨਿਆਂ ਵਿੱਚ ਤੇ ਜਿੱਤਾਂ, ਸਾਰੀ ਉਮਰ ਆਪੇ ਛਿੱਤਰ ਖਾਂਦਾ ਰਹੂ ਉਹਦੇ ਕੋਲ।
ਹੋਰ ਕੀ, ਇੰਨਾ ਟੌਰ ਹੀ ਤੇਰਾ ਘਰ 'ਚ, ਮੈਨੂੰ ਤਾਂ ਤੇਰਾ ਫਿਕਰ ਪਿਆ ਆ।
ਭੈਣ ਜੀ, ਮੈਨੂੰ ਤੇ ਵੇਖ ਕੇ ਆਪ ਅੱਗ ਲੱਗ ਗਈ। ਮੈਂ ਤਾਂ ਅੱਗੇ ਹੀ ਕਹਿਣ ਡਈ ਆ ਵੀ ਆ ਕੀ ਕੀਤਾ, ਉਹ ਤਾਂ ਹੱਸਣ ਡਈ ਸੀ ਮਾਰ। ਭੈਣ ਜੀ, ਹੱਸਣਾ ਤਾਂ ਉਹਨੇ ਆਪੇ ਆ। ਵੇਖੋ ਹਾਂ, ਘਰ ਬਾਰ ਬਣਿਆ ਮਿਲ ਗਿਆ, ਗੱਡੀ ਘਰ ਖਲੋਤੀ ਆ, ਪਰ ਕੋਈ ਗੱਲ ਨਹੀਂ, ਇਸੇ ਗੱਡੀ ਤੇ ਮੈਂ ਵੀ ਨਹੀਂ ਰਹਿੰਦੀ, ਇਹ ਤੋਂ ਵੱਡੀ ਮੰਗਵਾਉਂਗੀ।
ਤੇ ਜਾਂ ਗੱਡੀ ਲਿਆਊਗੀ ਜਾਂ ਫਿਰ ਇਹ ਇੱਥੇ ਰਹੂਗੀ।
ਹੁਣ ਬਸ ਨਾ ਇਦਾਂ ਹੀ ਰੱਖੀ ਜਰਾ ਦੱਬ ਕੇ, ਐਵੇਂ ਨਾ ਤੇਰੇ ਤੇ ਨਾ ਹਾਵੀ ਹੋ ਜੇ ਕਿਤੇ।
ਉਹ ਕੋਈ ਗੱਲ ਨਹੀਂ, ਆਏ ਆ ਨਾ ਵਿਚੋਲਾ ਤੇ ਵਿਚੋਲਣ, ਇਹਨਾਂ ਨਾਲ ਅੱਜ ਮੈਂ ਸਾਫ਼ ਲਫ਼ਜ਼ਾਂ 'ਚ ਗੱਲ ਕਰ ਲੈਣੀ ਆ ਵੀ ਗੱਡੀ ਚਾਹੀਦੀ ਓ।
ਗੱਲ ਕਰਕੇ ਹੀ ਭੇਜੀ ਹੁਣ ਇਹਨਾਂ ਨੂੰ।
ਨਾ ਨਾ, ਮੈਂ ਕਿਹਾ ਚਾਹ ਪੀ ਲੈਣ, ਫੇਰ ਹੀ ਗੱਲ ਛੇੜਦੀ ਇਹਨਾਂ ਨਾਲ।
ਹੋਰ ਕੀ, ਮੈਨੂੰ ਤਾਂ ਆਪ ਵੇਖ ਕੇ ਲੱਗਣ ਡਿਆ ਸੀ ਵੀ ਇਹਨੇ ਨਾ ਇਹ ਨਾ ਘਰ ਦੀ ਬਾਜੀ ਪੁੱਠੀ ਪਾ ਦੇ।
ਚੱਲ ਆ ਜਾਓ, ਕੋਈ ਗੱਲ ਨਹੀਂ, ਕਰਦੀ ਹੁਣੇ ਹੀ ਗੱਲ ਮੈਂ।
ਤੇਜ਼ ਜੀ ਬੜੀ ਲੱਗਣ ਡਈ ਓ।
ਕੀ ਕਹਿਣ ਡੇ ਸੀ ਪਰਮੀਤ?
ਮੈਂ ਕਹਿਣ ਡਈ ਸੀ ਭੈਣ ਜੀ ਨੇ ਫਿਰ ਗੱਡੀ ਵੱਲੋਂ ਕਹਿਣ ਡੈ ਪੈਣਾ, ਤਾਂ ਆਪਾਂ ਛੇਤੀ ਛੇਤੀ ਚੱਲੀਏ ਹੁਣ।
ਅੱਛਾ। ਉਹ ਬੈਠੇ ਰਹੇ 2 ਮਿੰਟ ਭਾਜੀ ਉਹਨਾਂ ਲਾਗੇ ਤੇ।
ਕੋਈ ਗੱਲ ਨਹੀਂ, ਹੁਣ ਬਹਿ ਲਿਆ, ਹੁਣ ਚੱਲੀਏ ਘਰ। ਜੇ ਭੈਣ ਜੀ ਗੱਡੀ ਵੱਲੋਂ ਪੁੱਛਣਗੇ ਨਾ, ਤੁਸੀਂ ਕਹਿ ਦਿਓ ਕਿ ਮੈਂ ਗੱਲ ਕੀਤੀ ਆ ਉਹਨਾਂ ਨਾਲ।
ਠੀਕ ਆ।
ਹਾਂਜੀ।
ਲੈ ਭਾਜੀ, ਤੁਸੀਂ ਤਾਂ ਤੁਰ ਵੀ ਪਏ।
ਚੱਲੀਏ ਭੈਣ ਜੀ ਫਿਰ, ਕੰਮ ਕੁਮ ਕਰਨ ਵਾਲੇ ਸੀ ਘਰ।
ਚਲੋ ਚੱਲ ਤੇ ਜਾਣਾ ਹੀ ਆ, ਪਰ ਮੇਰੀ ਇੱਕ ਗੱਲ ਸੁਣੋ।
ਹਾਂਜੀ।
ਮੇਰੀਆਂ ਸਹੇਲੀਆਂ ਭੈਣਾਂ ਦੇ ਫੋਨ ਆਉਣ ਡਏ ਆ ਵੀ ਦਾਜ ਵਿੱਚ ਕੀ ਆਇਆ ਵਾ, ਤੇ ਵੇਖ ਲਓ ਤੁਹਾਡੇ ਕਹਿਣ ਤੇ ਵਿਆਹ ਵੀ ਸਿੰਪਲ ਕੀਤਾ ਵਾ, ਤੇ ਗੱਡੀ ਚਾਹੀਦੀ ਜੇ, ਜਾ ਕੇ ਨਾ ਤੇ ਗੱਲ ਕਰ ਲਓ।
ਹਾਂਜੀ। ਭੈਣ ਜੀ ਤੁਹਾਨੂੰ ਕੋਈ ਗੱਲ ਨਹੀਂ ਭੈਣ ਜੀ, ਅਸੀਂ ਗੱਡੀ ਵੱਲੋਂ ਗੱਲ ਕੀਤੀ ਹੈ।
ਕੋਈ ਗੱਲ ਨਹੀਂ ਭੈਣ ਜੀ, ਸਾਡੇ ਤੇ ਯਕੀਨ ਰੱਖੋ, ਤੁਹਾਡਾ ਕੰਮ ਨਹੀਂ ਇੱਦਾਂ ਰਹਿੰਦਾ। ਗੱਡੀ ਤੁਹਾਨੂੰ ਮਿਲ ਜੇਗੀ ਭੈਣ ਜੀ, ਐਵੇਂ ਨਾ ਗੱਡੀ ਦੀ ਫਿਕਰ ਕਰੋ ਤੁਸੀਂ।
ਵੇਖ ਲਓ ਭਾਜੀ, ਮੈਂ ਤਾਂ ਯਕੀਨ ਕੀਤਾ ਹੀ ਆ, ਕਿਤੇ ਇਹ ਨਾ ਹੋਵੇ ਖੋਤਾ ਹੀ ਖੂਹ ਚ ਪਾ ਦੇਣਾ।
ਉਹ ਨਹੀਂ ਨਹੀਂ ਭੈਣ ਜੀ, ਫਿਕਰ ਨਾ ਕਰੋ, ਇਦਾਂ ਨਹੀਂ ਹੁੰਦਾ, ਗੱਡੀ ਤੁਹਾਨੂੰ ਮਿਲ ਜੇਗੀ। ਤੇ ਹਾਂ, ਬਾਕੀ ਠੀਕ ਹੈ, ਅਸੀਂ ਚੱਲਦੇ ਹਾਂ ਫਿਰ।
ਚਲੋ ਠੀਕ ਆ ਭਾਜੀ ਫਿਰ।
ਹੈਂ।
ਚੰਗਾ ਭੈਣ ਜੀ, ਮਾਰਿਓ ਫੇਰ ਫੇਰ।
ਠੀਕ ਹੈ ਭੈਣ ਜੀ। ਨਹੀਂ, ਆਵਾਂਗੇ ਫਿਰ।
ਹਾਂ, ਚੰਗਾ ਭੈਣ ਜੀ।
ਚੰਗਾ। ਮੈਨੂੰ ਨਾ ਇਹਨਾਂ ਦੀਆਂ ਗੱਲਾਂ 'ਚ ਦਮ ਜਿਹਾ ਨਹੀਂ ਲੱਗਣ ਡਿਆ। ਜੇ ਕਿਤੇ ਗੱਡੀ ਨਾ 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 ਦਿੱਤੀ, ਦੌੜਾਂ ਤੇ ਇਹਨਾਂ ਦੀਆਂ ਮੈਂ ਕਢਾਉਂਗੀ। ਕੱਲਿਆਂ ਨੂੰ ਨੀ ਘਲਾਉਂਦੀ, ਨਾਲ ਕੁੜੀ ਨੂੰ ਵੀ ਕੱਢੂੰ ਵੀ ਚੱਲ ਇਹਨਾਂ ਦੇ ਨਾਲ ਹੀ, ਜਿੱਦਾਂ ਲੈ ਕੇ ਆਈ ਨਾ ਇਦਾਂ ਹੀ ਨਿਕਲ ਜਾ।